ਆਪਣੀ ਮੈਰਿਜ ਤੋਂ ਲੈ ਕੇ ਅੱਜ ਤੱਕ ਰਹਿ ਰਹੀ ਆ ਤੇ ਹੁਣ ਉਸ ਦੇ ਮਨ ਦੇ ਵਿੱਚ ਕੀ ਆ ਕੀ ਨਹੀਂ, ਇਸ ਬਾਰੇ ਸਾਨੂੰ ਕੁਝ ਨਹੀਂ ਪਤਾ। ਇਹਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਾਸਤੇ ਗਈ ਸੀ। ਉੱਥੇ ਜਾ ਕੇ ਆਪਣੇ ਕਿਸੇ ਵਾਕਫਕਾਰ, ਜਿਸ ਨੂੰ ਕਿ ਨਾਸਰ ਹੁਸੈਨ ਦੇ ਨਾਂ ਦੇ ਨਾਲ ਵਿਅਕਤੀ ਦੇ ਨਾਲ ਇਹਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ। ਪਾਕਿਸਤਾਨ ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ। ਇਹ ਤਾਂ ਉਸਦੀ ਆਪਣੀ ਇੱਛਾ ਤੇ ਸੀ, ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਇਹ ਤਾਂ ਹੁਣ ਜੋ ਵੀ ਅਗਲਾ ਕਦਮ ਆ ਪ੍ਰਸ਼ਾਸਨ ਦੇਖ ਕੇ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2024 ਦੇ ਵਿੱਚ ਪਾਸਪੋਰਟ ਬਣਿਆ, ਉਸ ਦੇ ਉੱਤੇ ਵੀ ਤੁਸੀਂ ਕੋਈ ਮਤਲਬ ਕੇਸ ਹੋਣ ਦੇ ਬਾਵਜੂਦ ਵੀ?
ਨਹੀਂ ਜੀ, ਜਿੰਨਾ ਚਿਰ ਉੱਤੇ ਕੇਸ ਸੀਗੇ ਓਨਾ ਚਿਰ ਉਹ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ। ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ ਫਿਰ ਹੀ ਉਹਦੇ ਪਾਸਪੋਰਟ ਜਿਹੜਾ ਉਹ ਰੈਡੀ ਹੋਇਆ ਵਾ। ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ।
ਨਹੀਂ ਉਹ ਹਾਂ, ਕਿਹਾ ਜਾ ਰਿਹਾ ਕਿ ਦੋ ਕੇਸਾਂ ਦੇ ਵਿੱਚੋਂ ਬਰੀ ਹੈ, ਤਾਂ ਸੂਤਰਾਂ ਤੇ ਵੀ ਇਨਫੋਰਮੇਸ਼ਨ ਮਿਲੀ ਹੈ ਕਿ ਉਹਦੇ ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣ ਡੇ, ਉਸ ਦੇ ਜਿਹੜਾ ਤਸਦੀਕ ਕੀਤਾ ਕਿ ਉਸ ਟਾਈਮ ਤੁਹਾਡੇ ਕੋਲ ਆਏ ਸੀਗੇ ਕੋਈ ਜਾਣੇ?
ਦੇਖੋ ਜੀ, ਨਹੀਂ, ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ ਤੇ ਉੱਤੇ ਕੋਈ ਕੇਸ ਨਹੀਂ ਸੀਗਾ। ਉਸ ਟਾਈਮ ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ। ਅਗਰ ਕੋਈ ਕੇਸ ਪੈਂਡਿੰਗ ਸੀਗਾ, ਇਹਦੇ ਬਾਰੇ ਸਿਰਫ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸੰਬੰਧਿਤ ਥਾਣੇ ਨੂੰ ਪਤਾ ਹੁੰਦਾ, ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਆ, ਹਰ ਚੀਜ਼ ਉਹਨਾਂ ਦੇ ਕੋਲ ਹੁੰਦੀ
ਜਦੋਂ ਪਾਸਪੋਰਟ ਬਣਿਆ ਉਦੋਂ ਵੀ ਤੁਹਾਡੇ ਵੱਲੋਂ ਕੋਈ ਕੀਤੀ ਗਈ?
ਆ। ਨਹੀਂ, ਸਾਡੇ ਕੋਲੋਂ ਕੁਛ ਨਹੀਂ ਕੀਤਾ ਗਿਆ।
ਤੁਹਾਨੂੰ ਪਤਾ ਨਹੀਂ ਪਾਸਪੋਰਟ ਕਦੋਂ ਬਣਿਆ ਉਹਦਾ?
ਨਹੀਂ ਨਹੀਂ, ਸਾਨੂੰ ਨਹੀਂ ਪਤਾ ਕਿਉਂਕਿ ਬੱਚੇ ਵਿਦੇਸ਼ ਰਹਿੰਦੇ, ਮੈਂ ਕਈ ਵਾਰੀ ਵਿਦੇਸ਼ ਚਲਾ ਜਾਂਦਾ।
ਤੁਸੀਂ ਵਿਦੇਸ਼ ਚਲੇ ਜਾਂਦੇ ਹੋ।
ਹਾਂਜੀ, ਮੈਂ ਅਮਰੀਕਾ ਬੱਚਿਆਂ ਕੋਲ ਚਲੇ ਜਾਂਦਾ।
ਤੇ ਜਿਹੜਾ ਹੁਣ ਤਸਦੀਕ ਕੀਤਾ ਗਿਆ ਕਿ ਗੁਰੂ ਧਾਮ ਵਾਲੀ, ਉਹ ਤੁਹਾਡੇ ਵੱਲੋਂ ਕੀਤਾ ਕਿ ਤੁਸੀਂ ਮੌਜੂਦਾ ਨੰਬਰਦਾਰ ਹੋ?
ਨਹੀਂ, ਮੈਂ ਮੌਜੂਦਾ ਨੰਬਰਦਾਰ ਜ਼ਰੂਰ ਆ, ਪਰ ਮੈਂ ਉਸ ਦਿਨ ਬੱਚਿਆਂ ਨੂੰ ਦਿੱਲੀਓਂ ਲੈਣ ਗਿਆ ਪਿਆ ਸੀ। ਮੇਰੀ ਗੈਰ ਹਾਜ਼ਰੀ 'ਚ ਮੇਰੇ ਤੋਂ ਮਗਰੋਂ ਆਏ ਨੇ ਮੇਰੇ ਫਾਦਰ ਸਾਹਿਬ ਨੇ, ਐਕਸ ਨੰਬਰਦਾਰ ਸਰਦਾਰ ਅਰਜਨ ਸਿੰਘ, ਉਹਨਾਂ ਕੋਲੋਂ ਤਸਦੀਕ ਕਰਵਾ ਲਏ।
ਅੱਛਾ, ਮੌਜੂਦਾ ਨੰਬਰਦਾਰ ਦੇ ਕੋਲ।
ਨਹੀਂ, ਮੌਜੂਦਾ ਨੰਬਰਦਾਰ ਕੋਲੋਂ ਨਹੀਂ ਕਰਾਇਆ।
ਹੋਰ ਕਿੰਨਾ ਕਿੰਨਾ ਨੇ ਤਸਦੀਕ ਕੀਤਾ ਜੀ?
ਹੋਰ ਸਰਦਾਰ ਹਰਕੀਰਤ ਸਿੰਘ ਸਾਡੇ ਐਕਸ ਮੈਂਬਰ ਪੰਚਾਇਤ ਆ, ਉਹਨਾਂ ਨੇ ਤਸਦੀਕ ਕੀਤਾ।
ਹਾਂ,
ਇਸ ਤੋਂ ਬਾਅਦ ਆ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਕੋਲੋਂ ਵੀ ਉਹ ਤਸਦੀਕ ਕਰਵਾ ਕੇ ਲੈ ਕੇ ਗਏ।
ਠੀਕ ਹੈ। ਤਸਦੀਕ ਕਰਨ ਦਾ ਮਤਲਬ ਕੀ ਹੁੰਦਾ ਵੈਸੇ? ਕਿ ਹਾਂ ਵੀ ਇਹ ਹੁੰਦਾ ਵੀ ਜ਼ਿੰਮੇਵਾਰੀ ਚੱਕਣੀ ਕਿ
ਤਸਦੀਕ ਕਰਨ ਦਾ ਮਤਲਬ ਤਾਂ ਸਿਰਫ ਇਹ ਹੈ ਜੀ ਕਿ ਅਸੀਂ ਇਸ ਔਰਤ ਨੂੰ ਜਾਣਦੇ ਹਾਂ।
ਅੱਛਾ, ਜਾਣਦੇ।
ਹਾਂਜੀ, ਕਿਉਂਕਿ ਸਾਡੇ ਪਿੰਡ ਦੀ ਆ, ਕਿਉਂਕਿ ਉਹਦੀ ਵੋਟ ਲਿਸਟ ਇੱਥੇ ਆ, ਆਧਾਰ ਕਾਰਡ ਇੱਥੇ ਆ, ਇਸ ਕਰਕੇ ਅਸੀਂ ਇਸ ਬਣਾ ਦੇ ਉੱਤੇ ਉਹਨੂੰ ਜਿਹੜਾ ਵਾ, ਉਹਦੇ ਬੱਚੇ ਇੱਥੇ ਆ, ਜ਼ਮੀਨ ਇੱਥੇ ਆ, ਸਾਰਾ ਪਰਿਵਾਰ ਇੱਥੇ ਆ, ਦੋ ਨਹੁੰਆਂ ਵਾ, ਦੋ ਪੋਤਰੀਆਂ ਵਾ, ਬੱਚੇ ਆ ਦੋ, ਇਸ ਕਰਕੇ ਅਸੀਂ ਤਸਦੀਕ ਕੀਤਾ। ਫਿਰ ਸਾਡੇ ਗੁਆਂਢ ਘਰ ਵਾ।
ਓਕੇ, ਸਾਰਾ ਕੁਝ ਵੋਟ, ਆਧਾਰ ਕਾਰਡ ਸਭ ਕੁਝ ਜਿਹੜਾ ਇੱਥੇ।
ਹਾਂਜੀ, ਹਾਂਜੀ, ਸਾਰਾ ਕੁਝ ਇੱਥੇ ਆ ਜੀ ਉਹਦਾ ਵੋਟ ਕਾਰਡ ਵੀ ਇੱਥੇ ਆ, ਆਧਾਰ ਕਾਰਡ ਵੀ ਇੱਥੇ ਆ, ਹਰ ਚੀਜ਼ ਇੱਥੇ।
ਕੋਈ ਜ਼ਿੰਮੇਵਾਰੀ ਨਹੀਂ ਚੱਕੀ ਤੁਸੀਂ ਕਿ ਇਸ ਦੇ ਉੱਤੇ ਕੇਸ ਹੈ ਜਾਂ ਨਹੀਂ ਹੈ, ਜਾਂ ਕੋਈ ਸਿਰਫ ਤਸਦੀਕ ਆ ਹੁਣ?
ਨਹੀਂ, ਕੋਈ ਜ਼ਿੰਮੇਵਾਰੀ ਅਸੀਂ ਨਹੀਂ ਜੀ, ਅਸੀਂ ਇਸ ਸੰਬੰਧ ਬਾਰੇ ਨਾਲੇ ਸਾਨੂੰ ਨੌਲੇਜ ਵੀ ਨਹੀਂ ਹੈਗੀ ਨਾ ਜੀ ਇੰਨੀ। ਹੁਣ ਕੋਈ ਵੀ ਬੰਦਾ ਨਹੀਂ ਨਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਰੱਖ ਸਕਦਾ ਵੀ ਇੱਥੇ ਕੋਰਟ ਕੇਸ ਆ ਜਾਂ ਕੀ ਚੀਜ਼ ਆ।
ਉੱਥੇ ਜੀ ਹੁਣ ਇੱਥੋਂ ਤੋਂ ਚਲੋ ਦਰਸ਼ਨ ਕਰਨ ਗਈ, ਉੱਥੇ ਦਾ ਪਤਾ ਨਹੀਂ ਹੁਣ ਵੀ ਉਹਨੇ ਉਹਦਾ ਕਿਹੜਾ ਹਿਸਾਬ ਕਿਤਾਬ ਨਾਲ ਉਹਨੇ ਉੱਥੇ ਸੋਚ ਲਿਆ ਵੀ ਮੈਂ ਇਸ ਪਾਸੇ ਨੂੰ ਚਲੇ ਜਾਣਾ।
ਹੂੰ
ਅਤੇ ਬਾਕੀ ਹੁਣ ਉੱਥੇ ਨਿਕਾਹ ਹੋ ਗਿਆ ਵਾ ਹੁਣ। ਇਹ ਹੁਣ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਇੱਧਰ ਭੇਜਣਾ ਜਾਂ ਉੱਥੇ ਰਹਿਣ ਦੇਣਾ ਜਾਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਇੱਥੋਂ ਤਾਂ ਦਰਸ਼ਨ ਕਰਨ ਹੀ ਗਈ ਸੀ ਉਹ।
ਕਿਵੇਂ ਇੱਥੇ ਦਰਸ਼ਨ ਕਰਨ ਗਏ, ਕਿਵੇਂ ਲੱਗਦਾ ਜਿਵੇਂ ਕ੍ਰਿਮੀਨਲ ਰਿਕਾਰਡ ਸੀਗਾ ਤੇ ਉਸ ਨੂੰ ਜਿਹੜਾ ਵਾ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਿਹੜਾ ਤਸਦੀਕ ਨਹੀਂ ਕੀਤਾ, ਇਨਵੈਸਟੀਗੇਸ਼ਨ ਨਹੀਂ ਹੋਈ, ਜਾਂਚ ਦਾ ਵਿਸ਼ਾ ਤੁਸੀਂ ਸਮਝਦੇ ਜਾਂ ਨਹੀਂ?
ਹਾਂ, ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਆ ਜੀ, ਬਿਲਕੁਲ ਜਾਂਚ ਦਾ ਵਿਸ਼ਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ। ਹੂੰ।
ਹੁਣ ਸ਼੍ਰੋਮਣੀ ਕਮੇਟੀ ਕੋਲ ਤਾਂ ਜਦੋਂ ਪਿੰਡੋਂ ਕੋਈ ਚੱਲ ਇਹਨਾਂ ਕਰ ਦਿੱਤੇ ਵੀ ਚੱਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਣਾ ਵਾ, ਜਾਂ ਉਹਨੇ ਸਰਪੰਚ ਨੇ ਕਰ ਦਿੱਤੇ, ਉਹਨਾਂ ਦਾ ਵੀਜ਼ਾ ਦੇਣਾ ਹੀ ਹੈ ਵੀ, ਕਿਉਂਕਿ ਉਹਨਾਂ ਦਾ ਵੀਜ਼ਾ ਦੇਣਾ ਹੀ ਹੁੰਦਾ ਵਾ।
ਹੂੰ। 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 ਕਿੰਨਾ ਕਿੰਨਾ ਕੋਲ ਇੱਥੇ ਤੁਹਾਡੇ ਪਿੰਡ ਦੇ ਵਿੱਚ ਤਸਦੀਕ ਕਰਵਾਇਆ ਗਿਆ ਫਾਰਮ?
ਇਹਨਾਂ ਮੇਰਾ ਖਿਆਲ ਹੈ ਤਿੰਨਾਂ ਬੰਦਿਆਂ ਕੋਲ ਕਰਾਇਆ ਗਿਆ ਜੀ।
ਅੱਛਾ, ਕੌਣ ਕੌਣ ਸੀ ਉਹ?
ਇੱਕ ਹਰਕੀਰਤ ਸਿੰਘ, ਉਹ ਸਾਬਕਾ ਮੈਂਬਰ, ਅਤੇ ਇੱਕ ਇਹ ਨੰਬਰਦਾਰ ਹਾਂਜੀ, ਇਹ ਸਾਬਕਾ ਨੰਬਰਦਾਰ, ਅਤੇ ਮੇਰਾ ਖਿਆਲ ਜੱਗੀ ਦਾ ਮੌਜੂਦਾ ਸਰਪੰਚ ਆ, ਜੇ ਉਹਨੇ ਕੀਤੇ ਹੋਣਗੇ ਤਾਂ।
ਅੱਛਾ। ਇਹ ਵੀ ਸਾਬਕਾ ਨੰਬਰਦਾਰ। ਹਾਂ। ਜੀ, ਉਹਨਾਂ ਕੀਤੇ।
ਹਾਂ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਦੋਂ ਕੀਤੇ ਜਾਂ ਕਦੋਂ ਕਰਾਏ।
ਠੀਕ ਹੈ, ਠੀਕ। ਹੂੰ।
ਇਹਨਾਂ ਤੋਂ ਹੁਣ ਤੁਹਾਨੂੰ ਦੱਸ ਹੀ ਦਿੱਤਾ, ਉਹ ਇੱਥੇ ਨਹੀਂ ਹੁਣ ਗਿਆ ਆਪਦੇ ਮਾਮਿਆਂ ਦੇ, ਉਹਦੇ ਡੈਡੀ ਦੇ ਮਾਮੇ ਇੱਧਰ ਸਰਸੇ ਵੱਲ, ਅਤੇ ਉੱਥੇ ਡਰਿੱਲ ਨਾਲ ਕਣਕ ਕੇਰ ਰਿਹਾ।
ਠੀਕ ਆ। ਠੀਕ।
ਹਾਂਜੀ।